ਸ਼ੇਰੇ Punjab maharaja ranjit singh ਦੀ ਸਭ ਤੋਂ ਛੋਟੀ ਰਾਣੀ maharaja dalip singh ਦੀ ਮਾਂ ਜਿੰਦ ਕੌਰ ਨੂੰ ਫਿਰੰਗੀ ਹਕੂਮਤ ਨੇ lahore ਦੇ ਸ਼ੇਖੂਪੁਰ ਕਿਲੇ ਵਿੱਚ ਨਜ਼ਰਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਬਿਨਾਂ ਕਿਸੇ ਕਸੂਰ ਦੇ ਜ਼ਾਲਮਾਂ ਨੇ maharani jind kaur ਨੂੰ ਦੇਸ਼ ਨਿਕਾਲਾ ਦੇ ਕੇ bihar ਦੇ ਚੁਨਾਰ ਕਿਲੇ ਵਿੱਚ ਨਜ਼ਰਬੰਦ ਕਰ ਦਿੱਤਾ ਸੀ। maharani jind kaur ਦੀ ਸੋਚ ਸੀ ਕਿ ਬੰਦੀਖਾਨੇ ਉਹਨਾਂ ਵਾਸਤੇ ਹੁੰਦੇ ਨੇ ਜੋ ਬੰਦੀ ਰਹਿਣਾ ਪ੍ਰਵਾਨ ਕਰ ਲੈਣ। ਮੈਨੂੰ ਇਹ ਬੰਦੀਖਾਨਾ ਪ੍ਰਵਾਨ ਨਹੀਂ, ਇੱਕ ਨਾ ਇੱਕ ਦਿਨ ਮੈਂ ਇਸ ਕਿਲੇ ਵਿੱਚੋਂ ਜ਼ਰੂਰ ਆਜ਼ਾਦ ਹੋਵਾਂਗੀ। ਅਠਾਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਦੀ ਉਸ ਰਾਤ ਨੂੰ maharani jind kaur ਉਦਾਸਣ ਸੰਤਣੀ ਦਾ ਭੇਸ ਵਟਾ ਕੇ ਫਿਰੰਗੀ ਹਕੂਮਤ ਦੇ ਸਖਤ ਪਹਿਰੇ ਨੂੰ ਤੋੜ ਕੇ ਚੁਨਾਰ ਦੇ ਕਿਲੇ ਵਿੱਚੋਂ ਆਜ਼ਾਦ ਹੋ ਗਈ।
ਤੇ ਰਾਣੀ ਜਿਹੜਾ ਵੇਖਦੀ ਸੀ ਉਹ ਖਾਬ ਜੀਵੇ।